ਤੁਹਾਡੀ ਸਟੇਜ ਚੱਲ ਰਹੀ ਆ, ਡਰੋਨ ਤੁਹਾਡੀ ਸਟੇਜ ਦੇ ਬਿਲਕੁਲ ਉੱਪਰ ਆ ਰਿਹਾ, ਪੂਰਾ ਕੈਚ ਕਰ ਰਿਹਾ ਤੇ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ।
ਇਹਦੇ 'ਚ ਇੱਕ ਗੱਲ ਲੱਗੀ ਜਾਂਦੀ ਹੈ ਵੀ ਇੱਕ ਪਾਸੇ ਦਾ ਸੈਂਟਰ ਸਰਕਾਰ ਗੱਲ ਕਰਨਾ ਵੀ ਚਾਹੁੰਦੀ ਹੈ, ਇਕੱਠ ਦੇਖ ਕੇ ਡਰਦੀ ਵੀ ਹੈ, ਪਰ ਦੂਜੇ ਪਾਸੇ ਨਾਲ ਦੀ ਨਾਲ ਸਾਨੂੰ ਡਰਾਉਣਾ ਵੀ ਚਾਹੁੰਦੇ ਆ ਵੀ ਜਿਹੜੀ ਇਹ khattar ਸਰਕਾਰ ਮੋਦੀ ਦਾ ਲਾਡਲਾ ਪੁੱਤ ਬਣ ਕੇ ਲੱਗੇ ਹੋਏ ਨਾ ਚੱਲਣਾ। Khattar ਜੀ, ਤੁਸੀਂ ਕੱਲ੍ਹ ਨੂੰ ਪਿੰਡਾਂ 'ਚ ਆਉਣਾ, ਹਰਿਆਣੇ ਦੇ 'ਚ, ਪੰਜਾਬ ਦੇ ਨਾਲ ਲੱਗਦਾ haryana, ਸਾਡੀ ਰਿਸ਼ਤੇਦਾਰੀ ਵਿੱਚ ਸਾਰਾ ਕੁਝ ਆ, ਕੱਲ੍ਹ ਨੂੰ ਵੜੋਗੇ ਕਿੱਥੇ? ਜਿੱਦਾਂ ਤੁਸੀਂ ਅੱਜ ਬੰਬ ਚਲਾ ਰਹੇ ਹੋ, ਸਾਡੇ ਤੇ ਗੋਲੀਆਂ ਵਰਾ ਰਹੇ ਹੋ, ਕੱਲ੍ਹ ਨੂੰ ਤੁਹਾਡੇ ਦੇ ਪਿੰਡਾਂ 'ਚ ਆਹੀ ਕੁਝ ਹੋਣਾ, ਇਹ ਕਲੀਅਰ ਹੈ।
ਉਸ ਤੋਂ ਬਾਅਦ ਇਹ ਵੀ ਗੱਲ ਸਾਹਮਣੇ ਆਈ ਕਿ ਮੀਟਿੰਗ ਚੱਲ ਰਹੀ ਆ, ਮੀਟਿੰਗ 'ਚ ਗੱਲਬਾਤ ਹੋ ਰਹੀ ਆ, ਕਿੱਥੇ ਤੱਕ ਗੱਲ ਪਹੁੰਚੀ ਹੋਈ ਆ ਹੁਣ ਪ੍ਰਸ਼ਾਸਨ ਨਾਲ?
ਗੱਲ ਤਾਂ ਮੈਨੂੰ ਇੱਥੇ ਅੜੀ ਹੋਈ ਹੈ ਵੀ ਜਿਹੜੀ ਸਾਡੀ ਐਮਐਸਪੀ ਦੀ ਕਾਨੂੰਨ ਦੀ ਗਰੰਟੀ ਹੈ ਵੀ ਉਹ ਤੁਸੀਂ ਲਾਗੂ ਕਰੋ, ਉਹ ਸਾਨੂੰ ਕਾਨੂੰਨ ਬਣਾ ਕੇ ਦਿਓ। ਉਹ ਚੀਜ਼ ਤੇ ਜਦੋਂ ਐਗਰੀ ਹੁੰਦੇ ਆ ਤਾਂ ਉਹਨਾਂ ਨੂੰ ਕਿਹਾ ਵੀ ਤਾਂ ਅਸੀਂ ਗੱਲਬਾਤ ਲਈ ਰਾਜੀ ਹੋਵਾਂਗੇ।
ਬਾਕੀ ਤੁਹਾਨੂੰ ਕੀ ਲੱਗਦਾ ਕਿੰਨਾ ਕੀ ਇਕੱਠ ਹੋਇਆ ਅੱਜ?
ਇਕੱਠ ਤਾਂ ਦੇਖੋ ਲੱਖਾਂ ਦੇ ਹਿਸਾਬ ਨਾਲ, ਗਿਣਤੀ ਤਾਂ ਇਹ ਚੀਜ਼ ਦੀ ਕੋਈ ਹੈ ਨਹੀਂ, ਕਿਉਂਕਿ ਆਪਾਂ ਚਾਰੇ ਪਾਸੇ ਦੇਖ ਲਓ, ਮੈਂ ਕਹਿੰਦਾ ਵੀ ਕਈ ਕਿਲੋਮੀਟਰ 'ਚ ਨਿਗਾਹ ਮਾਰ ਸਕਦੇ ਵੀ ਲੱਖਾਂ ਦੇ ਹਿਸਾਬ ਨਾਲ ਇਕੱਠ ਹੈ।
Central Punjab TV ਦੇਖ ਰਹੇ ਹੋ ਤੁਸੀਂ, ਮੈਂ ਅਮਨਦੀਪ ਸਿੰਘ ਮਾਝਾ shambhu border ਤੇ ਮੌਜੂਦ ਹਾਂ। shambhu border ਤੇ ਮਹਾ ਮਾਹੌਲ ਹੈ ਜਿਹੜਾ ਉਹ ਤਣਾਅਪੂਰਨ ਬਣਿਆ ਹੋਇਆ, ਕਿਉਂਕਿ ਪਹਿਲਾਂ ਵੀ ਤੁਸੀਂ ਖਬਰਾਂ ਦੇਖੀਆਂ ਨੇ, ਤਸਵੀਰਾਂ ਦੇਖੀਆਂ ਨੇ ਕਿ ਅੱਜ ਤਾਬੜ ਤੋੜ ਅਥਰੂ ਗੈਸ ਦੇ ਗੋਲੇ ਵਰਾਏ ਜਾ ਰਹੇ ਨੇ। ਪ੍ਰਸ਼ਾਸਨ ਵੱਲੋਂ ਲਗਾਤਾਰ ਕਿਸਾਨਾਂ ਨੂੰ ਇੱਕ ਅਲਰਟ ਕੀਤਾ ਜਾ ਰਿਹਾ, ਚੇਤਾਵਨੀ ਕਿ ਅੱਗੇ ਨਹੀਂ ਵਧਣ ਦਿੱਤਾ ਜਾਵੇਗਾ, ਕਿਉਂਕਿ ਗਿਆਰਾਂ ਵਜੇ ਕਿਸਾਨਾਂ ਦੀ ਕਾਲ ਸੀ ਅੱਗੇ ਜਾਵਾਂਗੇ, ਹਰਿਆਣੇ ਨੂੰ ਵਧਾਂਗੇ, ਦਿੱਲੀ ਕੂਚ ਕਰਾਂਗੇ, ਪਰ ਗਿਆਰਾਂ ਵਜੇ ਤੋਂ ਹੀ ਅੱਜ ਅਥਰੂ ਗੈਸ ਦੇ ਗੋਲੇ, ਡਰੋਨ ਦੇ ਨਾਲ ਗੋਲੇ ਸੁੱਟੇ ਜਾ ਰਹੇ ਨੇ। ਸੋ ਲਗਾਤਾਰ ਤਸਵੀਰਾਂ ਵੀ ਦਿਖਾਈਆਂ ਦੀਆਂ, ਸੀਨੀਅਰ ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ। ਵੀਰ ਜੀ, ਕੀ ਨਾਮ ਆ ਜੀ ਆਪਣਾ?
ਮਨਜੀਤ ਸਿੰਘ, ਰਾਸ਼ਟਰੀ ਪ੍ਰਧਾਨ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ।
ਬਿਲਕੁਲ ਮਨਜੀਤ ਸਿੰਘ ਜੀ, ਅਸੀਂ ਦੇਖ ਰਹੇ ਹਾਂ ਤੁਹਾਡੀ ਸਟੇਜ ਚੱਲ ਰਹੀ ਆ, ਡਰੋਨ ਤੁਹਾਡੀ ਸਟੇਜ ਦੇ ਬਿਲਕੁਲ ਉੱਪਰ ਆ ਰਿਹਾ, ਪੂਰਾ ਕੈਚ ਕਰ ਰਿਹਾ ਤੇ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਕਿਵੇਂ ਲੱਗਦਾ ਤੁਹਾਨੂੰ, ਕਿਵੇਂ ਮਾਹੌਲ ਤਾਂ ਫੇਰ ਉਹੀ ਤੇਰਾਂ ਫਰਵਰੀ ਤੇ ਚੌਦਾਂ ਫਰਵਰੀ ਵਾਲਾ ਬਣ ਗਿਆ ਜੀ ਅੱਜ?
ਦੇਖੋ, ਇਹਦੇ 'ਚ ਇੱਕ ਗੱਲ ਲੱਗੀ ਜਾਂਦੀ ਹੈ ਵੀ ਇੱਕ ਪਾਸੇ ਦਾ ਸੈਂਟਰ ਸਰਕਾਰ ਗੱਲ ਕਰਨਾ ਵੀ ਚਾਹੁੰਦੀ ਹੈ, ਇਕੱਠ ਦੇਖ ਕੇ ਡਰਦੀ ਵੀ ਹੈ, ਪਰ ਦੂਜੇ ਪਾਸੇ ਨਾਲ ਦੀ ਨਾਲ ਸਾਨੂੰ ਡਰਾਉਣਾ ਵੀ ਚਾਹੁੰਦੇ ਆ ਵੀ ਸ਼ਾਇਦ ਗੋਲੇ ਸਿੱਟ ਕੇ ਅਸੀਂ ਡਰਾ ਦਾਂਗੇ ਜਾਂ ਇੱਦਾਂ ਕਰ ਦਾਂਗੇ। ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੂੰਗਾ ਵੀ ਸਰਕਾਰ ਇਹ ਆਪਣੇ ਮਨ ਚੋਂ ਕੱਢ ਦੇ ਵੀ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਜਿਹੜੀਆਂ ਤੁਸੀਂ ਮੰਨ ਚੁੱਕੇ ਹੋ ਲਾਗੂ ਨਹੀਂ ਕੀਤੀਆਂ ਜਾਂਦੀਆਂ, ਉਦੋਂ ਤੱਕ ਨਾ ਅਸੀਂ ਡਰਾਂਗੇ ਨਾ ਪਿੱਛੇ ਹਟਾਂਗੇ। ਜਿਹੜੀ ਦਿੱਲੀ ਕੂਚ ਦੀ ਸਾਡੀ ਕਾਲ ਹੈ ਉੱਦਾਂ ਦੀ ਜਿਉਂ ਦੀ ਤਿਉਂ ਹੈ। ਅੱਜ ਵੀ ਸਵੇਰੇ ਇਹਨਾਂ ਨੇ ਇਕੱਠ ਦੇਖ ਕੇ ਜਦੋਂ ਇਹਨਾਂ ਨੂੰ ਲੱਗਿਆ ਵੀ ਇਹਨਾਂ ਨੇ ਪੂਰੇ ਜ਼ੋਰਾਂ ਸ਼ੋਰਾਂ ਨਾਲ ਤਿਆਰੀ ਨੇ, barricade ਟੁੱਟ ਜਾਣੇ ਆ, ਸਰਕਾਰੀ ਨੁਮਾਇੰਦੇ ਇਹਨਾਂ ਦੇ ਆਪ ਆਏ ਆ ਜਿਨ੍ਹਾਂ ਨੇ ਕਿਹਾ ਵੀ ਅਸੀਂ ਜੀ ਮਸਲੇ ਵਾਲੇ ਪਾਸੇ ਵਧਾਂਗੇ, ਤੇ ਸਾਡੇ ਤੋਂ ਰਿਟਰਨ 'ਚ ਵੀ ਤੁਸੀਂ ਕੀ ਚਾਹੁੰਦੇ ਹੋ? ਉਹ 'ਚ ਅਸੀਂ ਕਿਹਾ ਵੀ ਗਰੰਟੀ, ਜਿਹੜਾ msp guaranty ਕਾਨੂੰਨ ਹੈ ਉਹ ਬਣਾ ਕੇ ਦਿਓ ਸਾਨੂੰ, ਤੇ ਜਿਹੜੀਆਂ ਦੂਜੀਆਂ ਮੰਗਾਂ ਦੇ ਨਾਲ ਸਾਡਾ ਉਹ ਸਾਰਾ ਮਸਲਾ ਹੱਲ ਹੋਣਾ ਚਾਹੀਦਾ।
ਠੀਕ ਹੈ,
ਉਹਨਾਂ ਨੇ ਦਿੱਲੀ ਗੱਲ ਕਰੀ, ਦਿੱਲੀ ਵਾਲੇ ਕਹਿੰਦੇ ਜੀ ਅਸੀਂ ਐਗਰੀ ਹਾਂ, ਪਰ ਦੂਜੇ ਪਾਸੇ ਮੈਂ ਕਹਿਣਾ ਜਿਹੜੇ ਵਰਤਾਰਾ ਲੱਗੇ ਹੋਏ ਨੇ ਕਰਨ ਵੀ ਬੰਬ ਚਲਾ ਕੇ ਜਾਂ ਹੋਰ ਕਰਕੇ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਮੈਂ ਤੁਹਾਡੇ ਮਾਧਿਅਮ ਰਾਣੀ ਰਾਹੀਂ ਕਹਿਣਾ ਚਾਹੂੰਗਾ ਵੀ ਜਿਹੜੀ ਇਹ khattar ਸਰਕਾਰ ਮੋਦੀ ਦਾ ਲਾਡਲਾ ਪੁੱਤ ਬਣ ਕੇ ਲੱਗੇ ਹੋਏ ਨਾ ਚੱਲਣਾ, khattar ਜੀ ਤੁਸੀਂ ਕੱਲ੍ਹ ਨੂੰ ਪਿੰਡਾਂ 'ਚ ਆਉਣਾ ਹਰਿਆਣੇ ਦੇ 'ਚ, ਪੰਜਾਬ ਦੇ ਨਾਲ ਲੱਗਦਾ haryana, ਸਾਡੀ ਰਿਸ਼ਤੇਦਾਰੀ ਮੈਂ ਸਾਰਾ ਕੁਝ ਆ, ਕੱਲ੍ਹ ਨੂੰ ਵੜੋਗੇ ਕਿੱਥੇ? ਇਲੈਕਸ਼ਨ ਸਿਰ ਤੇ ਆ ਗਿਆ, ਖਿਆਲ ਰੱਖਿਓ। ਜਿੱਦਾਂ ਤੁਸੀਂ ਅੱਜ ਬੰਬ ਚਲਾ ਰਹੇ ਹੋ, ਸਾਡੇ ਤੇ ਗੋਲੀਆਂ ਵਰਾ ਰਹੇ ਹੋ, ਕੱਲ੍ਹ ਨੂੰ ਤੁਹਾਡੇ ਦੇ ਪਿੰਡਾਂ 'ਚ ਆਹੀ ਕੁਝ ਹੋਣਾ, ਇਹ ਕਲੀਅਰ ਹੈ।
ਠੀਕ ਹੈ।
ਹਾਂ,
ਮਨਜੀਤ ਜੀ, ਗਿਆਰਾਂ ਵਜੇ ਦੀ ਕਾਲ ਸੀ ਤੁਹਾਡੀ, ਗਿਆਰਾਂ ਵਜੇ ਆਗੂ ਵੀ ਪਹੁੰਚੇ ਸੀ, ਪੰਧੇਰ ਸਾਹਿਬ ਪਹੁੰਚੇ, ਡੱਲੇਵਾਲ ਸਾਹਿਬ ਪਹੁੰਚੇ, ਉਹਨਾਂ ਨੇ ਸੰਬੋਧਨ ਕੀਤਾ। ਉਸ ਤੋਂ ਬਾਅਦ ਇਹ ਵੀ ਗੱਲ ਸਾਹਮਣੇ ਆਈ ਕਿ ਮੀਟਿੰਗ ਚੱਲ ਰਹੀ ਹੈ, ਮੀਟਿੰਗ 'ਚ ਗੱਲਬਾਤ ਹੋ ਰਹੀ ਆ। ਕਿੱਥੇ ਤੱਕ ਗੱਲ ਪਹੁੰਚੀ ਹੋਈ ਆ ਹੁਣ ਪ੍ਰਸ਼ਾਸਨ ਨਾਲ? ਜਿਵੇਂ ਤੁਸੀਂ ਕਿਹਾ ਵੀ ਅਧਿਕਾਰੀ ਪਹੁੰਚੇ, ਉਹਨਾਂ ਨੇ ਕਿਹਾ ਵੀ ਗੱਲਬਾਤ ਕਰੋ, ਦਿੱਲੀ ਗੱਲਬਾਤ ਕਰੀ, ਕਿੱਥੇ ਤੱਕ ਪਹੁੰਚੀ ਹੋਈ ਆ ਹੁਣ ਗੱਲ?
ਗੱਲ ਇਹ ਹੈ, ਉਹਨਾਂ ਨੂੰ ਇਹ ਕਿਹਾ ਵੀ ਹੋ ਸਕਦਾ ਤਿੰਨ ਕੁ ਵਜੇ ਸਾਡੀ ਮੀਟਿੰਗ ਵਿੱਚ ਕਲੀਅਰ ਆ ਜਾਊਗਾ, ਤੁਹਾਨੂੰ ਸਾਹਮਣੇ ਸਪਸ਼ਟ ਹੋ ਜਾਊਗਾ।
ਠੀਕ ਹੈ,
ਗੱਲ ਤਾਂ ਮੈਂ ਇੱਥੇ ਅੜੀ ਹੋਈ ਹੈ ਵੀ ਜਿਹੜੀ ਸਾਡੀ ਐਮਐਸਪੀ ਦੀ ਕਾਨੂੰਨ ਦੀ ਗਰੰਟੀ ਹੈ ਵੀ ਉਹ ਤੁਸੀਂ ਲਾਗੂ ਕਰੋ, ਉਹ ਸਾਨੂੰ ਕਾਨੂੰਨ ਬਣਾ ਕੇ ਦਿਓ। ਉਹ ਚੀਜ਼ ਤੇ ਜਦੋਂ ਐਗਰੀ ਹੁੰਦੇ ਆ ਤਾਂ ਉਹਨਾਂ ਨੂੰ ਕਿਹਾ ਵੀ ਤਾਂ ਅਸੀਂ ਗੱਲਬਾਤ ਲਈ ਰਾਜੀ ਹੋਵਾਂਗੇ, ਅਦਰਵਾਇਜ਼ ਜੇ ਤੁਸੀਂ ਉਹ ਤੇ ਨਹੀਂ ਖੜਦੇ ਤੇ ਜਿਹੜੇ ਜਿੱਦਾਂ ਕਿਸਾਨ ਮਜ਼ਦੂਰ ਦੀ ਕਰਜ਼ਾ ਮੁਕਤੀ ਵਾਲੀ ਗੱਲ ਹੈ, ਜਾਂ ਸਾਡੀ ਸਵਾਮੀਨਾਥਨ ਰਿਪੋਰਟ ਲਾਗੂ ਦੀ ਗੱਲ ਹੈ, ਜਾਂ ਮਨਰੇਗਾ ਦੀ ਦੋ ਸੌ ਦਿਨ ਕਰਨ ਦੀ ਗੱਲ ਹੈ ਮਜ਼ਦੂਰਾਂ ਲਈ, ਵੀ ਉਹਨਾਂ ਤੇ ਵੀ ਚਰਚਾ ਤਾਂ ਹੋਣੀ ਹੈ, ਤਾਂ ਗੱਲ ਹੋਣੀ ਹੈ ਜੇ ਤੁਸੀਂ ਸਭ ਤੋਂ ਪਹਿਲਾਂ ਸਾਡੀ ਇੱਕ ਮੰਗ ਤੇ ਸਾਨੂੰ ਹੱਲ ਕਰਕੇ ਦਿਖਾਉਂਦੇ ਹੋ ਤਾਂ ਅਸੀਂ ਤੁਹਾਡੇ ਤੇ ਵਿਸ਼ਵਾਸ ਕਰ ਸਕਦੇ ਹਾਂ।
ਠੀਕ ਹੈ,
ਅਦਰਵਾਇਜ਼ ਤੁਹਾਡਾ ਜਿਹੜਾ ਵਤੀਰਾ ਵਿਸ਼ਵਾਸ ਕਰਨ ਲਾਇਕ ਦਾ ਵਤੀਰਾ ਤੁਹਾਡਾ ਰਿਹਾ ਹੀ ਨਹੀਂ ਹੈਗਾ, ਕਿਉਂਕਿ ਤੁਸੀਂ ਵਤੀਰੇ 'ਚ ਇੰਨਾ ਥੱਲੇ ਡਿੱਗ ਚੁੱਕੇ ਹੋ, ਤੁਹਾਡਾ ਕਿਰਦਾਰ ਇੰਨਾ ਨੀਵਾਂ ਹੋ ਚੁੱਕਿਆ ਵੀ ਮੈਂ ਕੀ ਤੁਹਾਨੂੰ ਕਿਹੜਾ ਅਹੁਦਾ ਦੇਵਾਂ, ਕਿਹੜਾ ਖਿਤਾਬ ਦੇਵਾਂ।
ਹੂੰ, ਠੀਕ ਹੈ,
ਵੀ ਇੱਕ ਜਿਹੜਾ ਦੇਸ਼ ਦਾ ਰਾਜਾ ਹੁੰਦਾ ਉਹ ਤਾਂ ਬਹੁਤ ਵੱਡੀ ਗੱਲ ਹੁੰਦੀ ਹੈ।
ਠੀਕ ਹੈ,
ਇੱਕ ਆਮ ਸਧਾਰਨ ਵਿਅਕਤੀ ਤੁਹਾਡੇ ਵਰਗਾ ਮੇਰੇ ਵਰਗਾ ਹੋ ਨਾ ਕਿਤੇ ਜ਼ਬਾਨ ਕਰ ਲੇ ਵੀ ਮੈਂ ਗੱਲ ਕਰੂੰਗਾ ਤਾਂ ਉਹ ਵੀ ਗੱਲ ਖਰੀ ਕਰ ਦਿੰਦਾ, ਉਹਦੇ ਗੱਲ ਤੇ ਪੂਰਾ ਉਤਰਦਾ।
ਠੀਕ ਹੈ,
ਇਹ ਪ੍ਰਾਈਮ ਮਿਨਿਸਟਰ ਨੇ ਸਾਡੇ ਨੇ ਦੋ ਹਜ਼ਾਰ ਵੀਹ ਇੱਕੀ ਦੇ ਅੰਦੋਲਨ 'ਚ ਆਪੇ ਸਾਡੀਆਂ ਮੰਗਾਂ ਮੰਨੀਆਂ ਸੀਗੀਆਂ ਜਦੋਂ ਅੰਦੋਲਨ ਸਸਪੈਂਡ ਕਰਿਆ, ਪਰ ਲਾਗੂ ਸਮਝ ਨਹੀਂ ਆਉਂਦਾ ਵੀ ਇਹ ਕਿਹਨਾਂ ਦਾ ਦਲਾਲ ਬਣ ਚੁੱਕਿਆ ਅੱਜ, ਵੀ ਕਾਰਪੋਰੇਟ ਪਰਿਵਾਰਾਂ ਦੇ ਥੱਲੇ ਚੱਲ ਰਿਹਾ ਜਾਂ ਕਿਹਦੇ ਥੱਲੇ ਚੱਲ ਰਿਹਾ ਵੀ ਜਿਹਦੇ ਕਰਕੇ।
ਠੀਕ ਹੈ, ਠੀਕ ਹੈ, ਬਿਲਕੁਲ। ਵੈਸੇ ਵੈਸੇ ਮਨਜੀਤ ਜੀ, ਹੁਣ ਸਰਵਣ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ ਉਹ ਮੀਟਿੰਗ ਕਰ ਰਹੇ ਨੇ, ਕੋਈ ਗੱਲਬਾਤ ਜਾਰੀ ਆ ਹਜੇ ਚੱਲ ਰਿਹਾ ਉਹਨਾਂ ਦਾ ਸਿਸਟਮ?
ਨਹੀਂ, ਉਹ ਜਿਹੜਾ ਹੈਗਾ ਅਫਸਰਸ਼ਾਹੀ ਨਾਲ ਬੈਠੇ ਆ, ਜਿਹੜੀ ਸਰਕਾਰ ਨਾਲ ਮੀਟਿੰਗ ਹੋਣੀ ਹੈ ਉਹਦਾ ਚੰਡੀਗੜ੍ਹ ਹੋਊਗੀ, ਕਿਉਂਕਿ ਇਸ ਟਾਈਮ ਅਫਸਰ ਆਏ ਹੋਏ ਨੇ ਕੁਝ, ਮੈਨੂੰ ਲੱਗਦਾ ਹਰਿਆਣੇ ਵਾਲੇ ਵੀ ਬੈਠੇ ਨੇ, ਪੰਜਾਬ ਵਾਲੇ ਵੀ, ਉਹਨਾਂ ਨਾਲ ਗੱਲ ਚੱਲ ਰਹੀ ਹੈ, ਕਿਉਂਕਿ ਜਿਹੜੇ ਸਾਡੇ ਮੇਨ ਦੋਨੇ ਫੋਰਮਾਂ ਦੇ ਕੁਝ ਆਗੂ ਜਾਂਦੇ ਆ ਉੱਥੇ, ਬਾਕੀ ਸਟੇਜ ਸਾਹਮਣੇ ਪਬਲਿਕ ਸਾਹਮਣੇ ਉਹ ਡਿਊਟੀ ਸਾਡੀ ਉੱਧਰ ਲੱਗੀ ਹੋਈ ਹੈ।
ਜੀ, ਠੀਕ ਹੈ, ਠੀਕ ਹੈ, ਠੀਕ ਹੈ,
ਕਿਉਂਕਿ ਜਿੱਦਾਂ ਵੀ ਕੋਈ ਸੁਨੇਹਾ ਆਊਗਾ ਤੁਹਾਨੂੰ ਸਟੇਜ ਰਾਹੀਂ ਦੱਸ ਦਿਆ ਜਾਊਗਾ।
ਬਿਲਕੁਲ। ਬਾਕੀ ਤੁਹਾਨੂੰ ਕੀ ਲੱਗਦਾ ਕਿੰਨਾ ਕੀ ਇਕੱਠ ਹੋਇਆ ਅੱਜ? ਕਿਉਂਕਿ ਦੇਖ ਰਹੇ ਹਾਂ ਅਸੀਂ ਕਾਫੀ ਵੱਡੀ ਗਿਣਤੀ 'ਚ, ਜਦੋਂ ਤੋਂ ਕੂਚ ਦੀ ਗੱਲ ਹੋਈ ਆ ਕਿ ਇੱਕੀ ਫਰਵਰੀ ਨੂੰ ਕੂਚ ਕਰਾਂਗੇ ਜੀ, ਉਦੋਂ ਤੋਂ ਹੀ ਮਤਲਬ ਨੌਜਵਾਨਾਂ 'ਚ ਜੋਸ਼ ਜਾਂ ਹੋਰ ਕਿਸਾਨਾਂ 'ਚ ਜੋਸ਼ ਜਜ਼ਬਾ ਜਾਗਿਆ।
ਇਕੱਠ ਤਾਂ ਦੇਖੋ ਲੱਖਾਂ ਦੇ ਹਿਸਾਬ ਨਾਲ, ਗਿਣਤੀ ਦਾ ਇਹ ਚੀਜ਼ ਦੀ ਕੋਈ ਹੈ ਨਹੀਂ, ਕਿਉਂਕਿ ਆਪਾਂ ਚਾਰੇ ਪਾਸੇ ਦੇਖ ਲਓ, ਮੈਂ ਕਹਿੰਦਾ ਵੀ ਕਈ ਕਿਲੋਮੀਟਰ 'ਚ ਨਿਗਾਹ ਮਾਰ ਸਕਦੇ ਵੀ ਲੱਖਾਂ ਦੇ ਹਿਸਾਬ ਨਾਲ ਇਕੱਠ ਹੈ।
ਜਿਹਦੇ ਪ੍ਰੈਸ਼ਰ ਕਰਕੇ ਇਹ ਸਰਕਾਰ ਹੈ ਜਿਹੜੀ ਦੁਬਾਰੇ ਗੱਲ ਵਾਲੇ ਪਾਸੇ ਆਈ ਹੈ। ਨਹੀਂ ਉਦਣ ਜਦੋਂ ਪਹਿਲਾਂ ਗੱਲ ਟੁੱਟੀ ਹੈ, ਇਹ ਕਹਿ ਗਏ ਸੀਗੇ ਵੀ ਤੁਸੀਂ ਪਹਿਲਾਂ ਆਪਣਾ ਅੰਦੋਲਨ ਖਤਮ ਕਰੋ ਤਾਂ ਅੱਗੇ ਗੱਲ ਕਰਾਂਗੇ, ਪਰ ਅੱਜ ਇਹਨਾਂ ਨੂੰ ਦੇਖ ਕੇ ਇਕੱਠ ਨੂੰ ਲੱਗ ਗਿਆ ਵੀ ਨਹੀਂ, ਸਾਨੂੰ ਇਹਨਾਂ ਦੀਆਂ ਮੰਗਾਂ ਮੰਨਣੀਆਂ ਪੈਣੀਆਂ, ਜਿਹੜੀਆਂ ਅਸੀਂ ਕਿਹਾ ਸੀਗਾ ਉਹਨੂੰ ਲਾਗੂ ਕਰਨਾ ਪੈਣਾ। ਉਹਦੇ ਕਰਕੇ ਇਹ ਚੀਜ਼ ਅੱਜ ਦੁਬਾਰੇ ਮੀਟਿੰਗ ਵਾਲੇ ਪਾਸੇ ਚੱਲੇ ਆ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਡੇ ਨੌਜਵਾਨ ਵੀਰਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਸਾਰਿਆਂ ਨੂੰ ਇੱਕ ਗੱਲ ਕਹਿਣਾ ਚਾਹੂੰਗਾ ਵੀ ਵੀਰੇ, ਜਿੱਦਾਂ ਜਥੇਬੰਦੀਆਂ ਕਹਿੰਦੀਆਂ ਨੇ ਉਹ ਤਰੀਕੇ ਨਾਲ ਚੱਲੋ, ਕਿਉਂਕਿ ਅਸੀਂ ਨੁਕਸਾਨ ਪਹਿਲਾਂ ਬਹੁਤ ਕਰਾ ਚੁੱਕੇ ਹਾਂ। ਸਾਡਾ ਦੋ ਤਿੰਨ ਸੌ ਮੁੰਡਾ ਫੱਟੜ ਹੋ ਗਿਆ, ਅੱਜ ਵੀ ਚਾਰ ਪੰਜ ਮੁੰਡੇ ਹੁਣ ਤੱਕ ਫੱਟੜ ਹੋ ਚੁੱਕੇ ਆ। ਵੀ ਤਰੀਕੇ ਨਾਲ ਚੱਲੀਏ ਆਪਾਂ। ਦੇਖੋ, ਲੜਾਈ ਲੜਨੀ ਹੈ, ਦਿੱਲੀ ਜਾਣਾ, ਪਰ ਜਾਈਏ ਉਹ ਤਰੀਕੇ ਨਾਲ ਵੀ ਅਸੀਂ ਆਪਣਾ ਨੁਕਸਾਨ ਥੋੜਾ ਕਰਾਈਏ ਤੇ ਅੱਗੇ ਵੱਧ ਵਧਿਆ ਜਾਵੇ।
ਠੀਕ ਹੈ
ਉਹ ਹੋਊਗਾ ਉਦੋਂ ਜਦੋਂ ਸਾਨੂੰ ਸਾਡੇ ਜਥੇਬੰਦੀਆਂ ਨੇ ਕਹਿ ਦਿੱਤਾ ਸਾਰਿਆਂ ਨੇ, ਅਸੀਂ ਇਕੱਠੇ ਹੋ ਕੇ ਦੋਨੇ ਫੋਰਮਾਂ ਨੇ ਵੀ ਆਪਾਂ ਵਧਣਾ ਅੱਗੇ, ਤਾਂ ਸਾਡੇ ਕੋਲ ਸਾਰੇ ਇੰਤਜ਼ਾਮ ਹੈ।
ਜੀ,
ਉਹਦੇ 'ਚ ਇਹ ਵੀ ਨਾਲ ਹੈ ਵੀ ਅਸੀਂ ਕਿਸਾਨ ਲੀਡਰ ਜਿੰਨੇ ਵੀ ਬਣੇ ਹੋਏ ਦੋਨੇ ਫੋਰਮਾਂ ਦੇ, ਅਸੀਂ ਆਪ ਅੱਗੇ ਲੱਗਾਂਗੇ। ਸਵੇਰੇ ਸਪੀਚ 'ਚ ਵੀ ਅਸੀਂ ਕਿਹਾ ਸੀਗਾ ਸਟੇਜ ਤੋਂ, ਡੱਲੇਵਾਲ ਸਾਹਿਬ ਨੇ, ਪੰਧੇਰ ਜੀ ਨੇ ਕਿਹਾ ਸੀਗਾ, ਹੁਣ ਵੀ ਅਸੀਂ ਉਹਤੇ ਬਰਕਰਾਰ ਹੈ ਵੀ ਉਹ ਤੋਂ ਬਾਅਦ ਸਾਡੀ ਪਬਲਿਕ ਆਵੇ।
ਠੀਕ ਹੈ,
ਜੇ ਲੱਗਦਾ ਮੋਦੀ ਨੂੰ ਵੀ ਕਿਸਾਨਾਂ ਦਾ ਖੂਨ ਪੀ ਕੇ ਉਹ ਰੱਜਦਾ, ਤਾਂ ਅਸੀਂ ਆਪਣਾ ਖੂਨ ਦੇਣ ਨੂੰ ਤਿਆਰ ਹੈ।
ਠੀਕ ਹੈ,
ਉਹਨੂੰ ਇੱਛਾ ਗੋਲੀਆਂ ਸਾਡੇ ਮਾਰ ਲਏ, ਪਰ ਜਿਹੜਾ ਇਹ ਕੁਝ ਕਰਨ ਲੱਗੇ ਹੋਇਆ ਸਾਡੇ ਨੌਜਵਾਨ ਦੇ, ਇਹ ਚੀਜ਼ ਗਲਤ ਹੈ, ਇਹ ਨਾ ਕਰੇ।
ਬਿਲਕੁਲ ਜੀ। ਸੋ ਕਿਸਾਨ ਆਗੂਆਂ ਦਾ ਇਹੀ ਕਹਿਣਾ ਕਿ ਲਗਾਤਾਰ ਜਿਹੜੀ ਗੱਲਬਾਤ ਆ ਉਹ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ, ਪੁਲਿਸ ਪ੍ਰਸ਼ਾਸਨ ਨਾਲ ਜਿਹੜੇ ਆਗੂ ਨੇ ਸਾਡੀ ਗੱਲਬਾਤ ਚੱਲ ਰਹੀ ਹੈ, ਕਿਉਂਕਿ ਉਹਨਾਂ ਨੇ ਮੀਟਿੰਗ ਦਾ ਸੱਦਾ ਦਿੱਤਾ ਸੀ, ਉਸ ਤੋਂ ਬਾਅਦ ਆਗੂ ਜਿਵੇਂ ਕਹਿਣਗੇ ਉਵੇਂ ਹੋਵੇਗਾ। ਅਤੇ ਵੱਡੀ ਗੱਲ ਇਹ ਸਾਹਮਣੇ ਆ ਰਹੀ ਹੈ ਕਿ ਆਗੂ ਕਹਿ ਰਹੇ ਨੇ ਕਿ ਜਦੋਂ ਜਾਣਾ ਹੋਊਗਾ ਦਿੱਲੀ ਕੂਚ ਕਰਾਂਗੇ ਤਾਂ ਅਸੀਂ ਨੌਜਵਾਨਾਂ ਦੇ ਅੱਗੇ ਲੱਗਾਂਗੇ, ਸਾਡੀ ਟੀਮ ਪਹਿਲਾਂ ਜਾਵੇਗੀ ਅੱਗੇ ਵਧਣ ਲਈ। ਸੋ ਲਗਾਤਾਰ ਜਿਹੜਾ ਗੱਲਬਾਤ ਲਗਾਤਾਰ ਜਾਰੀ ਆ, ਹੁਣ ਦੇਖਣਾ ਹੋਵੇਗਾ ਕਿਉਂਕਿ ਕਿਸਾਨਾਂ ਵੱਲੋਂ ਦਿੱਲੀ ਕੂਚ ਦਾ ਪਲਾਨ ਬਣਾਇਆ ਹੋਇਆ ਹਜੇ ਤੱਕ ਲਗਾਤਾਰ ਜਾਰੀ ਆ ਅਤੇ ਦੂਜੇ ਪਾਸੇ ਤੋਂ ਹਰਿਆਣੇ ਵਾਲੇ ਪਾਸੋਂ ਲਗਾਤਾਰ ਅਥਰੂ ਗੈਸ ਦੇ ਗੋਲੇ ਵੱਡੀ ਗਿਣਤੀ 'ਚ ਵਰ੍ਹਾਏ ਜਾ ਰਹੇ ਨੇ। ਆਕਾਸ਼ ਮਾਹੀ ਨਾਲ Amandeep Singh Majha, Central Punjab T V, Shambhu border.